कल अरविंद केजरीवाल ने आप सुप्रीमो और मुख्यमंत्री सरदार भगवंत सिंह मान उन्होंने ईज ऑफ डूइंग बिजनेस फास्ट ट्रैक पोर्टल फॉर इंडस्ट्रीज जोड़ा है लॉन्च किया नाम उन्होंने ਪੰਜਾਬ ਉਦਯੋਗ ਕ੍ਰਾਂਤੀ ਰੱਖਿਆ ਪਹਿਲਾਂ ਵੀ ਇੱਕ ਕ੍ਰਾਂਤੀ ਹੋਰ ਲਾਂਚ ਹੋਈ ਸੀ ਪੰਜਾਬ ਸਿੱਖਿਆ ਸਿੱਖਿਆ ਕ੍ਰਾਂਤੀ ਵੈਸੇ ਮਨੋਜ ਕੁਮਾਰ ਨੇ ਇੱਕ ਕ੍ਰਾਂਤੀ ਲਾਂਚ ਕੀਤੀ ਸੀ ਇਹ ਦੋ ਦੋ ਕਰ ਰਹੇ ਹੈ ਔਰ ਇੱਕ ਕ੍ਰਾਂਤੀ ਜਿਸ ਦਾ ਮੈਂ ਜ਼ਿਕਰ ਕਰਾਂਗਾ ਆਮ ਆਦਮੀ ਪਾਰਟੀ ਦੀ ਕਿਉਂ ਪਿਛਲੇ ਸਮੇਂ ਦੇ ਵਿੱਚ ਪੰਜਾਬ ਸਰਕਾਰ ਨੇ ਜਿਹੜੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਹੈ ਲੁਧਿਆਣਾ ਵੈਸਟ ਚੋ ਸੰਜੀਵ ਅਰੁਣਾ ਜੀ ਉਹਨਾਂ ਦੀ ਕੰਪਨੀ ਰਿਤੇਸ਼ ਪ੍ਰਾਪਰਟੀਆਂ ਐਂਡ ਇੰਡਸਟਰੀਜ਼ ਲਿਮਟਿਡ ਉਹਨੂੰ ਇੱਕ 43 ਏਕੜ ਦਾ ਇੰਡਸਟਰੀਅਲ ਪਲਾਟ ਅਲਾਟ ਕੀਤਾ ਗਿਆ ਸੀ ਔਰ ਉਹਨਾਂ ਨੇ ਇਸ ਦੇ ਉੱਤੇ ਇੰਡਸਟਰੀਅਲ ਪਾਰਕ ਡਵੈਲਪ ਕਰਨਾ ਸੀ ਲੇਕਿਨ ਉਹਨਾਂ ਨੇ ਇੰਡਸਟਰੀਅਲ ਪਾਰਕ ਡਿਵੈਲਪ ਕਰਨ ਦੀ ਥਾ ਰੈਜ਼ੀਡੈਂਸ਼ੀਅਲ ਬਿਲਡਿੰਗਸ ਲਈ ਯੂਜ਼ ਕੀਤਾ ਕਮਰਸ਼ੀਅਲ ਕੰਪਲੈਕਸ ਲਈ ਯੂਜ਼ ਕੀਤਾ ਹੈਮਟਨ ਹੋਮਸ ਦੇ ਨਾਮ ਦੇ ਉੱਤੇ ਜਦ ਕਿ ਜਦੋਂ ਵੀ ਕੋਈ ਜਗਾਇ ਕੁਆਰ ਢੂੰਦੀ ਹੈ ਕੁਆਰ ਹੁੰਦੀ ਹੈ ਸਰਕਾਰ ਕਰਦੀ ਹੈ ਉਸ ਤੇ ਲਿਖਿਆ ਜਾਂਦਾ ਕਿ ਕਿਸ ਪਰਪਸ ਲਈ ਅਲਾਟ ਕੀਤੀ ਹੈ ਅਕਵਾਇਰ ਕਰ ਰਹੇ ਹੋ ਔਰ ਦੈਟ ਲੈਂਡ ਹੈਸ ਟੂ ਬੀ ਯੂਜ਼ਡ ਉਹ ਚੇਂਜ ਨਹੀਂ ਹੋ ਸਕਦਾ ਇਹਦੀਆਂ ਸੁਪਰੀਮ ਕੋਰਟ ਦੀਆਂ ਰੂਲਿੰਗਸ ਵੀ ਹੈ ਤੇ ਜੇਨ ਕੇਸ ਉਹ ਪਰਪਸ ਉਸ ਪਰਪਸ ਲਈ ਯੂਜ਼ ਨਹੀਂ ਹੁੰਦਾ ਤੇ ਸਰਕਾਰ ਨੂੰ ਵੀ ਵਾਪਸ ਕਰਨਾ ਪੈਂਦਾ ਲੇਕਿਨ ਸੰਜੀਵ अरोड़ा ਜਿਹੜੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਹੈ ਮੁੱਖ ਮੰਤਰੀ ਆਪ ਸੁਪਰੀਮੋ ਜਿਹੜੇ ਕੱਟੜ ਇਮਾਨਦਾਰ ਕਹਿੰਦੇ ਸੀਗੇ ਇਹ ਜਿਹੜਾ ਇੰਡਸਟਰੀਅਲ ਫਰਾਡ ਕੀਤਾ ਕਹਿੰਦੇ ਕ੍ਰਾਂਤੀ ਹੈ ਇੰਡਸਟਰੀਅਲ ਫਰਾਡ ਕੀਤਾ ਇਸ ਬੰਦੇ ਨੇ ਉਸ ਨੂੰ ਉਮੀਦਵਾਰ ਬਣਾਇਆ ਕਿਉਂ ਇਸ ਦੀ ਜਾਂਚ ਕਰਨਗੇ ਕਿ ਆ ਇਸ ਦੀ ਜ਼ਿੰਮੇਵਾਰੀ ਲੈਣਗੇ ਕਿਉਂਕਿ ਇਹ ਇੰਡਸਟਰੀਅਲ ਪਾਰਕ ਜਿਹੜਾ ਹੈ ਕਿਉਂਕਿ ਇੰਡਸਟਰੀਅਲ ਲੈਂਡ ਸਸਤੀ ਲੈਂਡ ਕੁਆਇਰ ਹੁੰਦੀ ਹੈ ਜਦੋਂ ਗਵਰਨਮੈਂਟ ਸਰਕਾਰ ਦਾ ਕੰਟੀਨਿਊਸ ਪ੍ਰੋਸੈਸ ਹੁੰਦੀ ਹੈ ਚਾਹੇ ਕਾਂਗਰਸ ਸਰਕਾਰ ਵੇਲੇ ਹੋਇਆ ਹੋਵੇਗਾ ਸਵਾਲ ਇਹ ਹੈਗਾ ਕਿ ਵੀ ਸਰਕਾਰ ਦੇ ਕੰਟੀਨਿਊਸ ਪ੍ਰੋਸੈਸ ਦਾ ਪਾਰਟੀ ਆਂਦੀ ਹੈ ਚੇਂਜ ਹੋ ਜਾਂਦੀ ਹੈ ਲੇਕਿਨ ਇਹ ਸਰਕਾਰ ਨਹੀਂ ਕੀਤਾ ਤੇ ਪਰਪਸ ਚੇਂਜ ਨਹੀਂ ਕਰ ਸਕਦੇ ਇੰਡਸਟਰੀਅਲ ਪਲਾਟ ਹੈ ਇੰਡਸਟਰੀਜ਼ ਲਈ ਯੂਜ਼ ਹੋਣਾ ਇੰਡਸਟਰੀਅਲ ਪਾਰਕ ਲਈ ਯੂਜ਼ ਹੋਣਾ ਹੈ ਪਰਪਸ ਨਹੀਂ ਚੇਂਜ ਹੋ ਸਕਦਾ ਹਾਂਜੀ ਭਾਈ ਸਾਹਿਬ ਮੇਰੇ ਨੂੰ ਨੋਟਸ ਆਇਆ ਮੈਂ ਤੁਹਾਡੇ ਨਾਲ ਗੱਲ ਕਰਤੀ ਹਾਂ ਸਰ ਲੁਧਿਆਣਾ ਬੈਟਾ ਅਪਾ ਜਿਸ ਇਸ਼ੂ ਤੇ ਅੱਜ ਗੱਲ ਕਰ ਰਹੇ ਹਾਂ ਉਸ ਤੇ ਅਪਾ ਜ਼ਰਾ ਰਹੀਏ ਬੈਠ ਲਏਗਾ ਹਾਂਜੀ ਬਿਲਕੁਲ ਬਿਲਕੁਲ ਲੁਧਿਆਣਾ ਵੈਸਾ ਹੀ ਹੈ ਦੇਖੋ ਸੰਜੀਵ ਔਰੋੜਾ ਫਰੌਡ ਸਟਾਰ ਹੈ ਭਾਰਤ ਪੂਸ਼ਨ ਆਸ਼ੂ ਇਹਦੇ ਕਿੰਨੇ ਸਕੈਮ ਆ ਮੈਂ ਜ਼ਿਕਰ ਨਹੀਂ ਕਰਨਾ ਚਾਹੁੰਦਾ ਤੁਹਾਨੂੰ ਪਤਾ ਹੈ ਇਹਦਾ ਬੀਜੇਪੀ ਦਾ ਕੈਂਡੀਡੇਟ ਹੈ ਫਰੈਸ਼ ਕੈਂਡੀਡੇਟ ਹੈ ਸਾਫ ਸੁਥਰਾ ਕੈਂਡੀਡੇਟ ਹੈ ਓਕੇ ਥੈਂਕ ਯੂ ਥੈਂਕ ਯੂ ਆਮਾਦੀ ਪਾਰਟੀ ਨੇ ਨਹੀਂ ਕਰਾਇਆ ਸਾਡੇ ਵਿੱਚ ਸ਼੍ਰੀ ਮਰੁੰਜਨ ਕਾਲਿਆ ਜੀ ਨੇ ਆਪ ਸਾਬਕਾ ਵਿਜਾਇਤ ਦਲ ਲੇਟਾ ਨੇ ਪੰਜਾਬ ਦੇ ਬੀਜੇਪੀ ਦੇ ਸਾਬਕਾ ਮੰਤਰੀ ਨੇ ਦਿਨ ਬਾਅਦ ਪਾਚੇਤਾ ਪਾਰਟੀ ਦੇ ਸਾਬਕਾ ਸੁਭਾਪਰਧਾਨ ਨੇ ਯੂਵਾ ਮੋਰਚਾ ਦੇ ਸੁਭਾਪਰਧਾਨ ਨੇ और अमृतसर म्यूंसिपल कारपोरेशन विपक्ष के नेता भी रहे इतने लगातार डटे हुए ने पार्टी की सेवा च लगे हुए हैं और अज आप सब के नाम रूबरू होने वास्ते आए ने बिना देरी दे बेनती करा कालिया जी को कि अग जो मुद्दा है उदर गलब कर लगातार वो झूठ बोलन का काम मिस इनफॉर्मेन का काम लोगों को गुमराह काम कर रहे हैं बड़ा अच्छा सलोगन है